ਬੇਟੇ, ਤੁਸੀਂ ਇੱਥੇ ਕੀ ਹੋ ਰਹੇ? ਤੁਸੀਂ ਕੋਕੋ ਆ ਕੀ ਹੈ ਬਿਲਡਿੰਗ ਸਾਰੀ?
ਠੀਕ ਹੈ, ਠੀਕ ਹੈ, ਠੀਕ ਹੈ ਡਾਕਟਰ।
ਨਹੀਂ, ਵਾਧੂ ਤਾਂ ਹੈਗੀ ਆ, ਬਟ ਇਹ ਛੱਤ ਹੀ ਨਹੀਂ ਇਹਦੀ ਤਾਂ। ਆਹ ਕੀ ਹੈ?
ਜੀ।
ਸਰ, ਇਹ ਆਂਗਣਵਾੜੀ ਹੈ।
ਇਹ ਆਂਗਣਵਾੜੀ ਹੈ ਨਾ, ਇਹਦੇ ਤੇ ਘਾਹ ਕਿਉਂ ਜੰਮਿਆ ਹੋਇਆ ਇਹਨਾਂ ਨੂੰ?
ਬਸ ਐਵੇਂ ਸਰ।
ਸਤਿ ਸ਼੍ਰੀ ਅਕਾਲ। ਕਿੰਨੇ ਬੱਚੇ ਆਪਣੇ ਕੋਲ?
14 ਨੇ ਜੀ।
ਚਲੋ ਕੋਈ ਨਹੀਂ, 14 ਹੈਗੇ ਆ। ਆਉਣਗੇ, ਉਹਨਾਂ ਨੂੰ ਕਰਦੇ ਆਪਾਂ। ਤੁਸੀਂ ਇੱਥੇ ਬੱਚੇ ਨਾਲ ਖੇਡਦੇ ਹੋ?
ਹਾਂਜੀ, ਖੇਡ।
ਅੱਛਾ। ਜਾਲੀ ਲੱਗੀ ਹੋਈ?
ਜਾਲੀ ਲੱਗੀ ਹੋਈ ਹੈ, ਹਾਂਜੀ।
ਫਿਕਸ ਕੀਤੀ ਹੋਈ ਹੈ। ਇਹਦੀ ਛੱਤ ਆ ਤਰੇੜਾਂ ਨਹੀਂ ਹੋਈਆਂ ਨੇ?
ਹਾਂਜੀ।
ਇਹਦੇ ਉੱਪਰ ਉਹ ਪੱਕਾ ਨਹੀਂ ਹੋਇਆ?
ਹੈ, ਹੋਇਆ ਹੋਇਆ ਪੱਕਾ ਤਾਂ।
ਤੇ ਪਾਣੀ ਤੋਂ ਖੜਦਾ
ਤੁਹਾਨੂੰ ਕੋਈ ਇਹਦੇ ਫਰਾਡ ਕੀਤਾ ਜੀ? ਮੈਂ ਬਾਕੀ ਨੌਜਵਾਨਾਂ ਨੂੰ ਕਹਿਣਾ ਕਿ ਆਓ, ਕਮੇਟੀਆਂ ਬਣਾਓ। ਮੈਂ ਸਾਰੀਆਂ ਗੱਲਾਂ ਕਰਾਂਗਾ ਉਹਦੇ ਵਿੱਚ ਅੱਗੇ ਡਿਟੇਲ ਦੇ ਵਿੱਚ। ਆਪਣੇ ਪਿੰਡ ਨੂੰ ਸਭ ਤੋਂ ਸੋਹਣਾ, ਸਭ ਤੋਂ ਸਾਫ਼, ਸਭ ਤੋਂ ਪੜ੍ਹਿਆ ਲਿਖਿਆ, ਸਭ ਤੋਂ ਤੰਦਰੁਸਤ, ਰੁਜ਼ਗਾਰ ਭਰਪੂਰ ਪਿੰਡ ਬਣਾਉਣਾ। ਉਹਦੇ ਵਾਸਤੇ ਤੁਸੀਂ ਮੈਨੂੰ ਦੱਸਣਾ, ਮੈਂ ਗ੍ਰਾਂਟਾਂ ਮੈਂ ਲੈ ਕੇ ਆਊਂਗਾ, ਅਫਸਰਾਂ ਤੋਂ ਕੰਮ ਕਰਾਉਣਾ ਮੈਨੂੰ, ਉਹ ਜ਼ਿੰਮੇਵਾਰੀ ਤੁਸੀਂ ਮੈਨੂੰ ਦਿੱਤੀ ਹੈ, ਮੈਂ ਕਰਾ ਕੇ ਦੇਊਂਗਾ ਜੀ। ਸਭ ਤੋਂ ਪਹਿਲੀ ਗੱਲ ਇਹ ਹੈ ਜੀ, ਇਹ ਤੁਹਾਡੇ ਬੜੀ ਵਧੀਆ ਸ਼ੈੱਡ ਬਣੀ ਹੈ, ਮੀਡੀਆ ਕਰਨ ਵਾਸਤੇ ਬਹੁਤ ਵਧੀਆ। ਹੁਣ ਤੁਹਾਡੇ ਕੋਲੇ ਜਿਹੜੀ ਸਾਹਮਣੇ ਜਗ੍ਹਾ ਹੈਗੀ ਆ, ਕੰਮ ਆਪਣੇ ਦੋ ਤਰ੍ਹਾਂ ਦੇ ਹੁੰਦੇ ਆ ਜੀ। ਇੱਕ ਹੁੰਦੇ ਆ ਜਿਹੜੇ ਨਗਰ ਦੇ ਸਾਂਝੇ ਕੰਮ ਆ, ਸਰਬੱਤ ਦੇ ਭਲੇ ਦੇ ਕੰਮ ਆ। ਦੂਜੇ ਹੈਗੇ ਆ ਤੁਹਾਡੇ ਪਰਸਨਲ ਕੰਮ ਹੈ ਜੀ, ਉਹ ਵੀ ਇੰਪੋਰਟੈਂਟ ਹੈ। ਤੁਸੀਂ ਹੁਣ ਸਾਰੇ, ਕੋਈ ਬਜ਼ੁਰਗ ਹੈ, ਕਿਸੇ ਕੋਲ ਕੋਈ ਸਾਧਨ ਨਹੀਂ, ਸ਼ਹਿਰ ਨਹੀਂ ਜਾ ਸਕਦੇ, ਸੋ ਅੱਜ ਮੈਂ ਸਾਰੇ ਮਹਿਕਮੇ ਵਾਲਿਆਂ ਨੂੰ ਨਾਲ ਲੈ ਕੇ ਆਇਆ। ਜਿਹੜੇ ਮਹਿਕਮੇ ਨਾਲ ਸੰਬੰਧਿਤ ਹੈ, ਇਹਨਾਂ ਨੂੰ ਦਿਓ ਜੀ ਲਿਖ ਕੇ। ਅੱਜ ਮੈਨੂੰ ਨਹੀਂ ਦੇਣੀ ਸ਼ਿਕਾਇਤ ਕੋਈ ਵੀ।
ਸਾਡੇ ਕੋਲੇ 50 ਬਿਸਤਰਿਆਂ ਦਾ ਹਸਪਤਾਲ ਉਹਨਾਂ ਵਾਸਤੇ। ਨਸ਼ਾ ਛੁਡਾਵਾਂਗੇ, ਉਹਨੂੰ ਕੋਈ ਨਾ ਕੋਈ ਕੰਮ ਸਿਖਾਵਾਂਗੇ, ਉਹਨੂੰ ਚੰਗੇ ਪਾਸੇ ਲਾਵਾਂਗੇ, ਉਹਨੂੰ ਇੱਧਰੋਂ ਤੋੜ ਕੇ ਰੱਬ ਦੇ ਨਾਲ ਉਹਨੂੰ ਪਾਠ ਪੂਜਾ ਕਰਨ, ਵਰਜਿਸ਼ ਕਰਨ, ਕੋਈ ਨਾ ਕੋਈ ਕੰਮ ਸਿਖਾਵਾਂਗੇ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਨੂੰ ਕਿਹਾ, ਚਾਹੇ ਉਹ ਬੱਸ ਲੈ ਲੇ, ਚਾਹੇ ਉਹ ਆਪਣਾ ਈ ਰਿਕਸ਼ਾ ਪਾ ਲੇ, ਉਹ ਪਿੰਡ ਦੇ ਵਿੱਚ ਕੋਈ ਦੁਕਾਨ ਖੋਲ੍ਹ ਲੇ, ਅੱਡੇ ਤੇ ਕੋਈ ਦੁਕਾਨ ਖੋਲ੍ਹ।
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਬਲਵੀਰ ਸਿੰਘ, MLA Patiala ਦਿਹਾਤੀ। ਅੱਜ ਮੈਂ ਬਤੌਰ ਸਿਹਤ ਮੰਤਰੀ ਨਹੀਂ, ਬਲਕਿ ਆਪਣੇ ਪਟਿਆਲਾ ਦਿਹਾਤੀ ਦੇ ਹਲਕੇ ਦੇ ਵਿੱਚ ਬਤੌਰ MLA, ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਉਹਨਾਂ ਨੇ ਸਾਨੂੰ ਕਿਹਾ, ਸਾਨੂੰ ਉਹਨਾਂ ਦਾ ਆਦੇਸ਼ ਹੋਇਆ ਕਿ ਸਰਕਾਰ ਤੁਹਾਡੇ ਦੁਆਰ, ਤੇ ਸਾਰੇ ਪਿੰਡਾਂ 'ਚ ਜਾਣਾ, ਜਿਵੇਂ ਵੋਟਾਂ ਮੰਗਣ ਗਏ ਸੀ, ਕੱਲੀ ਕੱਲੀ ਮੁਸ਼ਕਲ ਸੁਣਨੀ ਆ, ਮਸਲਿਆਂ ਦਾ ਹੱਲ ਕਰਨਾ। ਮੈਂ ਸਾਰੇ ਅਫਸਰ ਸਾਹਿਬਾਨ, ADC development, SDM, ਆਪਣੇ ਸਿਵਲ ਸਰਜਨ ਸਾਹਿਬ, ਸਾਰੇ ਮਹਿਕਮਿਆਂ ਦੇ ਜਿਹੜੇ ਕਰਮਚਾਰੀ ਆ, ਉਹਨਾਂ ਨੂੰ ਨਾਲ ਲੈ ਕੇ ਆਇਆ। ਲੋਕਾਂ ਦੀਆਂ ਸਾਰੀਆਂ ਸਮੱਸਿਆ ਦਾ ਜਿਹੜਾ ਹੱਲ ਹੈ, ਮੌਕੇ ਤੇ ਕੀਤਾ ਜਾ ਰਿਹਾ।
ਉਹਨਾਂ ਦੇ ਪਿੰਡ ਦੇ ਵਿੱਚ, ਜਿਵੇਂ ਮੈਂ ਹੁਣ ਇਸ ਵੇਲੇ ਧਨੌਰਾ ਪਿੰਡ ਦੇ ਵਿੱਚ ਹੈ, ਵੀ ਉਹਨਾਂ ਦੀ ਜਿਹੜੀ ਹੈਗੀ ਆ ਉਹ ਸਕੂਲ ਦੀ ਸੜਕ ਬਣ ਗਈ ਆ, ਪੁਲੀਆਂ ਬਣ ਰਹੀਆਂ, ਵਾਟਰ ਕੂਲਰ ਲੱਗ ਗਏ ਆ, ਤੇ ਕਿਹੜੇ ਕਿਹੜੇ ਕੰਮ ਉਹਨਾਂ ਦੇ ਆਉਣ ਵਾਲੇ ਹਫ਼ਤੇ 'ਚ ਹੋਣਗੇ, ਕਿਹੜੇ ਮਹੀਨੇ 'ਚ ਹੋਣਗੇ, ਕਿਹੜੇ 6 ਮਹੀਨੇ 'ਚ। ਜਿਹੜੀ ਕੋਈ ਨਵੀਂ ਸੜਕ ਬਣਨੀ ਆ, ਉਹਨੂੰ ਟਾਈਮ ਲੱਗ ਸਕਦਾ। ਬਾਕੀ ਸਾਰੇ ਜਿਹੜੇ ਕੰਮ ਹੈ ਪਿੰਡ ਦੇ, ਛੱਪੜ ਦੀ ਸਫਾਈ ਦਾ ਜਿਹੜਾ ਹੈਗਾ, ਉਹ ਲਿਕੁਇਡ ਵੇਸਟ ਮੈਨੇਜਮੈਂਟ ਦਾ ਪਲਾਂਟ ਬਣ ਗਿਆ, ਉਹ ਚੱਲਦਾ ਹੋ ਜਾਏਗਾ ਇੱਕ ਮਹੀਨੇ ਦੇ ਵਿੱਚ। ਸੋ ਹਰ ਚੀਜ਼ ਦੀ ਟਾਈਮਲਾਈਨ ਦੇ ਰਹੇ ਹਾਂ। ਜਿਸ ਤਰ੍ਹਾਂ ਮਾਨਯੋਗ ਮੁੱਖ ਮੰਤਰੀ ਸਾਹਿਬ ਦਾ ਹੁਕਮ ਹੈ, ਉਹ ਮੈਂ ਸਾਰੇ ਲੋਕਾਂ ਨੂੰ ਵੀ ਬੇਨਤੀ ਕਰਦਾ ਕਿ ਜਦੋਂ ਮੈਂ ਆਉਣਾ, ਮੇਰੇ ਨਾਲ ਸਾਰੇ ਅਫਸਰ ਹੁੰਦੇ ਆ, ਜਿਹਨੂੰ ਰਾਸ਼ਨ ਨਹੀਂ ਮਿਲਦਾ ਜੀ, ਜਿਹਨੂੰ ਪੈਨਸ਼ਨ ਦੀ ਦਿੱਕਤ ਹੈ ਜੀ, ਜਿਹੜੇ ਤੁਹਾਡੇ ਕੋਲ ਸਕੂਲ ਦੀ, ਆਂਗਣਵਾੜੀ ਦੀ ਦਿੱਕਤ ਹੈ। ਅਸੀਂ ਇਹ ਪ੍ਰਣ ਕੀਤਾ ਕਿ ਹਰ ਪਿੰਡ ਦੇ ਵਿੱਚ ਖੇਡ ਨਰਸਰੀ, ਆਂਗਣਵਾੜੀ ਏ ਕਲਾਸ ਹੋਣੀ ਚਾਹੀਦੀ ਆ, ਸਿਹਤ ਸਹੂਲਤਾਂ ਹਰ ਪਿੰਡ ਤੱਕ ਪਹੁੰਚਾਉਣੀਆਂ। ਉਹਦੇ ਵਾਸਤੇ ਸਾਡੇ ਕੋਲ ਜਿਹੜੀਆਂ ਪੰਜ ਜਿਹੜੀਆਂ ਹੈਗੀਆਂ, ਉਹ ਮੋਬਾਈਲ ਮੈਡੀਕਲ ਯੂਨਿਟ ਅਸੀਂ ਅਰੇਂਜ ਕੀਤੇ ਆ, NGO ਸਾਡੀ ਮਦਦ ਕਰ ਰਹੀ ਹੈ ਉਹਦੇ ਵਿੱਚ। ਤੇ ਹਰ ਪਿੰਡ ਦੇ ਵਿੱਚ ਜਿਹੜੀ ਹੈਗੀ ਆ ਵਿੱਦਿਆ ਤੇ ਪਿੰਡ ਦੇ ਬੱਚਿਆਂ ਨੂੰ ਈ ਰਿਕਸ਼ਾ ਦੇ ਕੇ ਬੱਚਿਆਂ ਨੂੰ ਜਿਹੜੇ ਪ੍ਰਾਇਮਰੀ ਤੋਂ ਬਾਅਦ, ਇੱਥੇ ਪ੍ਰਾਇਮਰੀ ਸਕੂਲ ਆ, ਉਹਨਾਂ ਨੂੰ ਹਾਈ ਸਕੂਲ, ਫਿਰ ਹਾਇਰ ਸਕੂਲ, ਫਿਰ ਕਾਲਜ ਤੱਕ ਪਹੁੰਚਾਉਣਾ, ਉਹਦੇ ਵਾਸਤੇ ਟਰਾਂਸਪੋਰਟ ਦੇਣੀ, ਇਹ ਸਾਰਾ ਅਸੀਂ ਲੋਕਾਂ ਦੇ ਨਾਲ ਮਿਲ ਕੇ, ਜਿੱਦਾਂ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼, ਅਸੀਂ ਕਰ ਰਹੇ ਹਾਂ। ਖੇਡਣ ਦਾ ਮੌਕਾ, ਪੜ੍ਹਨ ਦਾ ਮੌਕਾ, ਪਿੰਡ 'ਚ ਸਫਾਈ ਕਰਨੀ ਆ, ਰੁਜ਼ਗਾਰ ਕਿੱਦਾਂ ਦੇਣਾ ਪਿੰਡ ਦੇ ਲੋਕਾਂ ਨੂੰ, ਇਹ ਸਾਰੇ ਮਸਲੇ ਲੋਕਾਂ ਨਾਲ ਵਿਚਾਰ ਵਟਾਂਦਰਾ ਵੀ ਕਰ ਰਹੇ ਹਾਂ ਔਰ ਲੋਕਾਂ ਨੂੰ ਜਿਹੜੇ ਹੈਗੇ ਆ ਜੋ ਉਹਨਾਂ ਦੇ ਰੋਜ਼ਮੱਰਾ ਦੇ ਮਸਲੇ ਆ, ਗਲੀਆਂ ਦੇ, ਨਾਲੀਆਂ ਦੇ, ਸਟਰੀਟ ਲਾਈਟ ਦੇ, ਉਹਨਾਂ ਨੂੰ ਰਾਸ਼ਨ ਦੇ, ਪੈਨਸ਼ਨਾਂ ਦੇ, ਨਰੇਗਾ ਦੇ, ਇਹ ਸਾਰੇ ਮਸਲੇ ਔਨ the spot ਹੱਲ ਵੀ ਕਰ ਰਹੇ ਹਾਂ। ਇਹ ਸਾਡਾ ਉਪਰਾਲਾ ਲਗਾਤਾਰ, ਮੈਂ ਨੌ ਪਿੰਡਾਂ 'ਚ ਹਰ ਵੀਕਐਂਡ ਤੇ, ਕਿਉਂਕਿ ਮੇਰੇ ਕੋਲੇ ਸਮਾਂ ਹੁੰਦਾ, ਹਰ ਸ਼ਨੀਵਾਰ ਐਤਵਾਰ ਨੂੰ ਮੈਂ ਨੌ ਪਿੰਡਾਂ 'ਚ ਜਾਂਦਾ, ਇਸੇ ਤਰ੍ਹਾਂ ਸਾਰੇ ਮਹੱਲਿਆਂ ਵਿੱਚ ਜਾਊਂਗਾ ਔਰ ਇਹ ਮੇਰਾ 6 ਤੋਂ 8 ਮਹੀਨੇ ਬਾਅਦ ਸਰਕਲ ਬਣੇਗਾ ਤੇ ਲਗਾਤਾਰ ਮੇਰੇ ਜਿਹੜੇ ਹੈਗੇ ਆ ਇਹ ਚੱਲਿਆ ਕਰਨਗੇ ਦੌਰੇ। ਸੋ ਐਮਐਲਏ ਤੁਹਾਡਾ, ਐਮਐਲਏ ਤੁਹਾਡੇ ਦੁਆਰ, ਜੋ ਸਾਡੇ ਅਸੀਂ ਇਹਦੇ ਤੇ ਅਸੀਂ ਪੂਰੇ ਜਿਹੜਾ ਹੈਗਾ ਡਟ ਕੇ ਪਹਿਰਾ ਦਿਆਂਗੇ ਮੁੱਖ ਮੰਤਰੀ ਸਾਹਿਬ ਦੀ ਸੋਚ ਤੇ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।